Waheguru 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 Waheguru.
Media Punjab T V ਦੇਖ ਰਹੇ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੀਡੀਆ ਪੰਜਾਬ ਦੇ ਸਟੂਡੀਓ ਦੇ ਵਿੱਚ ਵਿਸ਼ੇਸ਼ ਤੌਰ ਤੇ ਭਾਈ ਸਾਹਿਬ ਭਾਈ Giani Amritpal Singh Ji Ludhiana Wale ਪਹੁੰਚੇ ਆ। ਸਿੱਖ ਜੀਵਨ ਦੀ ਵਿਚਾਰ ਆਪ ਜੀ ਨਾਲ ਸਾਂਝੀ ਕਰਨਗੇ। ਵੀਰ ਜੀ, ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੀਡੀਆ ਪੰਜਾਬ ਦੇ ਸਟੂਡੀਓ 'ਚ ਪਹੁੰਚੇ ਨੂੰ ਆਪ ਜੀ ਨੂੰ ਜੀ ਆਇਆਂ ਨੂੰ।
ਸਰਦਾਰ Tarsem Singh Ji, ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜਾ ਮੈਨੂੰ ਮੀਡੀਆ ਪੰਜਾਬ ਟੀਵੀ ਦੀਆਂ ਸੰਗਤਾਂ ਦੇ ਰੂਬਰੂ ਕਰਵਾ ਰਹੇ ਹੋ ਅਤੇ ਤੁਹਾਡਾ ਬਹੁਤ ਹੀ ਸ਼ਲਾਘਾਯੋਗ ਉੱਦਮ ਹੈ ਜਿਸ ਦੇ ਤਹਿਤ ਤੁਸੀਂ ਗੁਰੂ ਨਾਨਕ ਸਾਹਿਬ ਜੀ ਦੇ ਸਿਧਾਂਤ, ਉਹਨਾਂ ਦੀ ਗੁਰਬਾਣੀ ਵਿਚਾਰਧਾਰਾ ਘਰ ਘਰ ਪਹੁੰਚਾਉਣ ਦਾ ਇੱਕ ਸਫਲ ਯਤਨ ਕਰ ਰਹੇ ਹੋ। ਸਤਿਗੁਰੂ ਤੁਹਾਨੂੰ ਤੇ ਮੀਡੀਆ ਪੰਜਾਬ ਨੂੰ ਇਸੇ ਤਰ੍ਹਾਂ ਹੀ ਹੋਰ ਚੜ੍ਹਦੀਆਂ ਕਲਾਂ ਬਖਸ਼ਦੇ ਰਹਿਣ।
ਵੀਰ ਜੀ, ਜਿੱਦਾਂ ਆਪਾਂ ਬਹੁਤ ਸਾਰੇ ਪ੍ਰਮਾਤਮਾ ਦੀ ਗੱਲ ਕਰ ਰਹੇ ਹਾਂ, ਆਪਾਂ ਰੱਬ ਦੀ ਗੱਲ ਕਰ ਰਹੇ ਹਾਂ, ਰੱਬ ਦਾ ਆਪਾਂ ਨਾਮ ਵੀ ਜਪਦੇ ਹਾਂ, ਰੱਬ ਨੂੰ ਪਾਉਣ ਦੀ ਕੋਸ਼ਿਸ਼।
ਹਾਂਜੀ, ਹਾਂਜੀ,
ਕੀ ਜਿਹੜਾ ਰੱਬ ਦਾ, ਪਰਮਾਤਮਾ ਦਾ ਨਾਮ ਜਪਣਾ ਸਾਨੂੰ ਯਾਨੀ ਕਿ ਨਾਮ ਜਪਣਾ ਰੱਬ ਤੱਕ ਪਹੁੰਚਾ ਸਕਦਾ ਕਿ ਨਹੀਂ ਪਹੁੰਚਾ ਸਕਦਾ?
ਬਿਲਕੁਲ ਜੀ, ਰੱਬ ਦਾ ਨਾਮ ਜਪ ਕੇ ਹੀ ਅਸੀਂ ਰੱਬ ਤੱਕ ਪਹੁੰਚ ਸਕਦੇ ਹਾਂ। ਨਾਮ ਹੀ ਸਾਨੂੰ ਨਾਮੀ ਵਿੱਚ ਅਭੇਦ ਕਰਾ ਦਿੰਦਾ ਹੈ। ਪਰ ਉਹਦੇ ਲਈ ਵੀ ਕੁਝ ਸਾਨੂੰ ਸੋਚਣਾ ਪਏਗਾ। ਜਿਵੇਂ ਕਿਸੇ ਕਾਰ ਦੇ ਥੱਲੇ, ਪਹੀਆਂ ਦੇ ਥੱਲੇ ਜੈਕ ਲਾ ਦਿੱਤਾ ਜਾਏ ਤੇ ਕਾਰ ਨੂੰ ਸਪੀਡ ਦੇ ਦਿੱਤੀ ਜਾਏ ਤੇ ਕਾਰ ਦੇ ਪਹੀਏ ਤੇਜ਼ੀ ਨਾਲ ਘੁੰਮਦੇ ਰਹਿਣਗੇ, ਉਹ ਕਾਰ ਮੰਜ਼ਿਲ ਤੇ ਪਹੁੰਚ ਜਾਏਗੀ ਕਿ ਨਹੀਂ?
ਨਹੀਂ ਪਹੁੰਚੇਗੀ।
ਨਹੀਂ ਪਹੁੰਚੇਗੀ। ਜੇ ਪਹੀਆਂ ਦੇ ਥੱਲੇ ਜੈਕ ਲੱਗਿਆ ਹੋਇਆ, ਉਹਦੇ ਨਾਲ ਕੀ ਹੋਏਗਾ? ਪੈਟਰੋਲ ਸਾਡਾ ਵੇਸਟ ਹੋਏਗਾ ਤੇ ਨਾਲੇ ਸਾਡਾ ਸਮਾਂ ਵੇਸਟ ਹੋਏਗਾ, ਦੋ ਚੀਜ਼ਾਂ, ਪਰ ਅਸੀਂ ਮੰਜ਼ਿਲ ਤੇ ਨਹੀਂ ਪਹੁੰਚ ਸਕਦੇ। ਜਦੋਂ ਅਸੀਂ ਪ੍ਰਭੂ ਦਾ ਨਾਮ ਜਪੀਏ ਪਰ ਥੱਲੇ ਹੰਕਾਰ ਦਾ ਜੈਕ ਲੱਗਿਆ ਹੋਵੇ, ਨਾਮ ਦੀ ਗੱਡੀ ਸਾਡੀ ਚੱਲ ਰਹੀ ਹੋਵੇ ਪਰ ਹੰਕਾਰ ਦਾ ਜੈਕ ਲੱਗਿਆ ਹੋਵੇ, ਉਹਦੇ ਨਾਲ ਕੀ ਹੋਏਗਾ? ਇੱਕ ਤੇ ਸਾਡੇ ਸਮੇਂ ਦਾ ਪੈਟਰੋਲ ਵੇਸਟ ਹੋਏਗਾ, ਦੂਜਾ ਸਾਡੀ ਉਮਰ ਦਾ ਸਮਾਂ ਵੇਸਟ ਹੋਏਗਾ, ਉਮਰ ਲੰਘ ਜਾਏਗੀ, ਪਰ ਅਸੀਂ ਮੰਜ਼ਿਲ ਤੇ ਨਹੀਂ ਪਹੁੰਚ ਪਾਵਾਂਗੇ।
ਸਮਾਂ ਸਾਡੀ ਉਮਰ ਲੰਘ
ਨਾਮ ਜਪਿਆ ਸਾਨੂੰ ਮੰਜ਼ਿਲ ਤੇ ਤਾਂ ਪਹੁੰਚਾਏਗਾ ਜੇ ਟਾਇਰ ਸੜਕ ਦੇ ਨਾਲ ਲੱਗ ਕੇ ਚੱਲਣ ਤੇ ਗੱਡੀ ਮੰਜ਼ਿਲ ਤੇ ਪਹੁੰਚ ਜਾਏਗੀ।
ਹੂੰ ਹੂੰ ਕੀ ਬਾਤ।
ਪ੍ਰਭੂ ਦਾ ਨਾਮ ਸਾਡੇ ਦਿਲ ਦੀ ਸੜਕ ਨਾਲ ਛੂਹ ਕੇ ਚੱਲੇ, ਨਾ ਕਿ ਕੇਵਲ ਜ਼ਬਾਨੀ ਜ਼ਬਾਨੀ।
ਹੂੰ ਹੂੰ ਜ਼ਬਾਨੀ ਜ਼ਬਾਨੀ।
ਜਦੋਂ ਪ੍ਰਭੂ ਦਾ ਨਾਮ ਸਾਡੇ ਦਿਲ ਦੀ ਸੜਕ ਨਾਲ ਛੂਹ ਕੇ ਚੱਲੇਗਾ, ਇੱਕ ਦਿਨ ਇਹੀ ਨਾਮ ਸਾਨੂੰ ਰੱਬ ਦੇ ਘਰ ਤੱਕ ਪਹੁੰਚਾ ਦੇਗਾ।
ਹੂੰ
ਪਰ ਰੱਬ ਦੇ ਘਰ ਪਹੁੰਚਣ ਲਈ ਨਾਮ ਨੂੰ ਦਿਲ ਦੀ ਸੜਕ ਨਾਲ ਛੁਹਾ ਕੇ ਚੱਲਣ ਵਾਸਤੇ ਸਾਨੂੰ ਦੋ ਕੰਮ ਕਰਨੇ ਪੈਣਗੇ।
ਹੂੰ ਹੂੰ
ਇੱਕ ਤੇ ਸਾਨੂੰ ਨਾਮ ਅਭਿਆਸ ਕਰਨਾ ਪਏਗਾ, ਦੂਜਾ ਸਾਨੂੰ ਸਿਮਰਨ ਕਰਨਾ ਪਏਗਾ।
ਹਾਂਜੀ
ਇਹ ਦੋ ਚੀਜ਼ਾਂ ਹੋਣਗੀਆਂ ਤੇ ਅਸੀਂ ਰੱਬ ਦੇ ਘਰ ਪਹੁੰਚਾਂਗੇ।
ਵੈਸੇ ਕੀ ਨਾਮ ਅਭਿਆਸ ਤੇ ਸਿਮਰਨ ਦੋ ਅਲੱਗ-ਅਲੱਗ ਚੀਜ਼ਾਂ?
ਬਿਲਕੁਲ ਜੀ।
ਅੱਛਾ ਜੀ।
ਨਾਮ ਦਾ ਅਭਿਆਸ, ਨਾਮ ਜਪਣਾ ਇੱਕ ਅਲੱਗ ਚੀਜ਼ ਹੈ, ਸਿਮਰਨ ਕਰਨਾ ਇੱਕ ਅਲੱਗ ਚੀਜ਼ ਹੈ।
ਅਸੀਂ ਤਾਂ ਉਹੀ ਸਮਝਦੇ ਵੀ ਨਾਮ ਅਭਿਆਸ ਵੀ ਉਹੀ ਚੀਜ਼ ਹੈ ਤੇ ਸਿਮਰਨ ਵੀ ਉਹੀ ਚੀਜ਼ ਹੈ, ਵੀ ਉਹਦਾ ਕੋਈ ਡਿਫਰੈਂਟ ਨਹੀਂ।
ਚਲੋ ਅੱਜ ਅਸੀਂ ਇਹਨਾਂ ਦੋਨਾਂ ਦੀ ਹੀ ਵਿਚਾਰ ਕਰ ਲੈਂਦੇ ਹਾਂ ਕਿ ਨਾਮ ਅਭਿਆਸ ਕੀ ਹੈ, ਨਾਮ ਜਪਣਾ ਕੀ ਹੈ, ਸਿਮਰਨ ਕਰਨਾ ਕੀ ਹੈ।
ਅੱਛਾ ਜੀ। ਹਾਂਜੀ ਹਾਂਜੀ ਹਾਂਜੀ।
ਭਾਈ ਕਾਹਨ ਸਿੰਘ ਜੀ ਨਾਭਾ ਦਾ ਨਾਮ ਤਕਰੀਬਨ ਸਾਰੇ ਜਾਣਦੇ ਨੇ, ਉਹ ਜਾਣਕਾਰੀ ਦੇ ਮੁਹਤਾਜ ਨਹੀਂ ਹੈ।
ਜਾਣ ਬਿਲਕੁਲ। ਹਾਂਜੀ ਹਾਂਜੀ ਹਾਂਜੀ।
ਉਹਨਾਂ ਦੇ ਗ੍ਰੰਥ ਨੂੰ ਵੀ ਲਗਭਗ ਸਾਰੇ ਜਾਣਦੇ ਨੇ, ਜਿਹੜਾ ਮਹਾਨ ਕੋਸ਼ ਲਿਖਿਆ ਉਹਨਾਂ ਨੇ।
ਕੋਸ਼।
ਅਸਲ 'ਚ ਸਿੱਖ ਲਿਟਰੇਚਰ ਦਾ ਇਨਸਾਈਕਲੋਪੀਡੀਆ ਉਹ ਹੈ।
ਹੂੰ ਹੂੰ
ਉਸ ਮਹਾਨ ਕੋਸ਼ ਦੇ ਵਿੱਚ ਉਹਨਾਂ ਨੇ ਇੱਕ ਪਹਿਰਾ ਦਿੱਤਾ ਛੋਟਾ ਜਿਹਾ ਨਾਮ ਅਭਿਆਸ ਦਾ।
ਅੱਛਾ ਜੀ।
ਨਾਮ ਅਭਿਆਸ ਲਿਖ ਕੇ ਉਹਦੇ ਵਿੱਚ ਉਹਨਾਂ ਨੇ ਨਾਮ ਅਭਿਆਸ ਦੀ ਗੱਲ ਕੀਤੀ।
ਹੂੰ
ਨਾਮੀ ਵਿੱਚ ਪ੍ਰੇਮ ਕਰਕੇ ਉਸ ਦੇ ਨਾਮ ਦੇ ਤਾਤਪਰੇ ਨੂੰ ਚਿੰਤਨ ਕਰਦੇ ਹੋਏ ਫਿਰ ਚਿੱਤ ਵ੍ਰਿਤੀ ਨੂੰ ਬਾਰ-ਬਾਰ ਜੋੜਨ ਦਾ ਅਭਿਆਸ ਕਰਨਾ।
ਹੂੰ ਹੂੰ ਹੂੰ
ਗੁਰਮਤਿ ਵਿੱਚ ਅਭਿਆਸ ਦੀ ਇਸ ਪਰਪੱਕ ਅਵਸਥਾ ਦਾ ਨਾਮ ਲਿਵ ਅਤੇ ਉਸ ਤੋਂ ਪ੍ਰਾਪਤ ਹੋਏ ਰਸ ਨੂੰ ਆਨੰਦ ਲਿਖਿਆ ਹੈ।
ਲਿਵ ਤੇ ਉਹਦੇ ਲਿਵ ਤੋਂ ਪ੍ਰਾਪਤ ਹੋਏ ਆਨੰਦ ਨੂੰ
ਉਸ ਦੇ ਉਸ ਤੋਂ ਪ੍ਰਾਪਤ ਹੋਏ ਆਨੰਦ ਨੂੰ ਨਾਮ ਰਸ ਲਿਖਿਆ ਹੈ।
ਨਾਮ ਰਸ। ਹੂੰ ਹੂੰ
ਏਦਾਂ ਮੈਂ ਹੁਣ ਇਹ ਪੈਰਾ ਥੋੜਾ ਲੰਮਾ ਹੈਗਾ।
ਹੂੰ ਹੂੰ
ਨਾਮੀ ਵਿੱਚ ਪ੍ਰੇਮ ਕਰਕੇ ਉਸ ਦੇ ਨਾਮ ਦੇ ਤਾਤਪਰਯ ਨੂੰ ਚਿੰਤਨ ਕਰਦੇ ਹੋਏ ਚਿੱਤ ਵ੍ਰਿਤੀ ਵਿੱਚ ਬਾਰ-ਬਾਰ ਜੋੜਨ ਦਾ ਅਭਿਆਸ ਕਰਨਾ, ਇਸ ਅਭਿਆਸ ਦੀ ਪਰਪੱਕ ਅਵਸਥਾ ਦਾ ਨਾਮ ਗੁਰਮਤਿ ਵਿੱਚ ਲਿਵ ਅਤੇ ਉਸ ਤੋਂ ਪ੍ਰਾਪਤ ਹੋਏ ਆਨੰਦ ਨੂੰ ਨਾਮ ਰਸ ਲਿਖਿਆ ਹੈ।
ਹੂੰ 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 ਹੂੰ
ਹੁਣ ਇਸ ਗੱਲ ਨੂੰ ਸਮਝਣ ਵਾਸਤੇ ਨਾਮ ਅਭਿਆਸ ਦਾ ਇਹ ਤਰੀਕਾ ਹੈ।
ਹੂੰ
ਅਸੀਂ ਇੱਕ ਇੱਕ ਸਟੈਪ ਨੂੰ ਇਹਨੂੰ ਵਾਚ ਲੈਂਦੇ ਹਾਂ।
ਹਾਂਜੀ।
ਪਹਿਲੀ ਗੱਲ ਹੈ ਨਾਮੀ ਵਿੱਚ ਪ੍ਰੇਮ ਕਰਕੇ।
ਹੂੰ
ਜਿਹਦਾ ਅਸੀਂ ਨਾਮ ਜਪਣਾ ਹੈ, ਉਸ ਨਾਮੀ ਨਾਲ ਸਾਡਾ ਪਿਆਰ ਹੈ ਕਿ ਨਹੀਂ ਹੈ?
ਕਿ ਨਹੀਂ? ਹੂੰ
ਪਹਿਲਾਂ ਤੇ ਨਾਮੀ ਨਾਲ ਪਿਆਰ ਹੋਵੇ।
ਹੂੰ
ਹੁਣ ਨਾਮੀ ਨਾਲ ਪਿਆਰ ਕਿਵੇਂ ਹੋਏਗਾ? ਨਾਮੀ ਨਾਲ ਪਿਆਰ ਕਰਨ ਦਾ ਭਾਵ ਦੇਖੋ, ਮੇਰੇ ਸਾਹਮਣੇ ਕੋਈ ਮੇਰੇ ਮਿੱਤਰ ਦਾ ਨਾਮ ਲੈਂਦਾ ਹੈ, ਮੈਨੂੰ ਖੁਸ਼ੀ ਹੋ ਜਾਂਦੀ ਹੈ, ਖੁਸ਼ੀ ਚੜ ਜਾਂਦੀ ਹੈ ਵੀ ਭਾਈ ਸਾਹਿਬ ਤੂੰ ਉਹਦਾ ਨਾਮ ਲਿਆ, ਮੇਰੇ ਮਿੱਤਰ ਹੈ ਉਹ ਤਾਂ।
ਹੂੰ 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 ਹੂੰ
ਜਦੋਂ ਕੋਈ ਮੇਰੇ ਸਾਹਮਣੇ ਮੇਰੇ ਦੁਸ਼ਮਣ ਦਾ ਨਾਮ ਲੈਂਦਾ, ਹਾਲਾਂਕਿ ਗੁਰਸਿੱਖ ਦਾ ਦੁਸ਼ਮਣ ਕੋਈ ਨਹੀਂ ਹੁੰਦਾ, ਅਸੀਂ ਜ਼ਿੰਦਗੀ ਦੀ ਨਿੱਜੀ ਜਨਰਲ ਗੱਲ ਕਰ ਰਹੇ ਹਾਂ।
ਕੋਈ ਨਹੀਂ ਹੁੰਦਾ। ਹੂੰ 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 ਹੂੰ
ਕੋਈ ਸਾਡੇ ਦੁਸ਼ਮਣ ਦਾ ਨਾਮ ਲਵੇ, ਅਸੀਂ ਅਚਾਨਕ ਇੱਕਦਮ ਕਹਿ ਦਿੰਦੇ ਹਾਂ ਕਿ ਉਹਦਾ ਨਾਂ ਕਾਹਨੂੰ ਲੈਣਾ ਸੀ, ਕਿਉਂਕਿ ਅਸੀਂ ਦੁਸ਼ਮਣ ਦਾ ਨਾਮ ਸੁਣਨਾ ਵੀ ਪਸੰਦ ਨਹੀਂ ਕਰਦੇ।
ਕਾਹਨੂੰ ਲੈਣਾ, ਹੂੰ
ਮਿੱਤਰ ਦਾ ਨਾਮ ਲਵੇ ਸਾਨੂੰ ਖੁਸ਼ੀ ਹੋ ਜਾਂਦੀ ਹੈ।
ਖੁਸ਼ੀ ਹੋ ਜਾਂਦੀ ਹੈ।
ਹੁਣ ਕੋਈ ਪ੍ਰਭੂ ਦਾ ਨਾਮ ਲਵੇ ਸਾਨੂੰ ਚਾਅ ਚੜ੍ਹ ਜਾਏ, ਕੋਈ ਰੱਬ ਦਾ ਨਾਮ ਲਵੇ, ਰਾਮ ਕਹੇ, ਵਾਹਿਗੁਰੂ ਕਹੇ, ਖੁਦਾ, ਅੱਲਾ, ਕੋਈ ਵੀ, ਕਿ ਸੁਣ ਸੁਣ ਨਾਮ ਤੁਮਾਰਾ ਪ੍ਰੀਤਮ ਪ੍ਰਭ ਪੇਖਣ ਕਾ ਚਾਉ।
ਹੂੰ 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 ਹੂੰ
ਉਹਦਾ ਨਾਮ ਸੁਣ ਕੇ ਦੇਖਣ ਦਾ, ਉਹਦੇ ਦਰਸ਼ਨਾਂ ਦੀ ਚਾਅ ਪੈਦਾ ਹੋ ਜਾਏ।
ਹੂੰ
ਜਾਂ ਸੱਚ ਤਾਂ ਪਰ ਜਾਣੀਐ ਜਾਂ ਸੱਚ ਧਰੇ ਪਿਆਰ, ਨਾਉ ਸੁਣ ਮਨ ਰਹਸੀਐ ਤਾਂ ਪਾਏ ਮੋਖ ਦੁਆਰ।
ਹੂੰ ਹੂੰ ਹੂੰ
ਨਾਮ ਸੁਣ ਕੇ ਅੰਦਰ ਰਹੱਸ, ਖੁਸ਼ੀ, ਖੇੜਾ ਪੈਦਾ ਹੋ ਜਾਏ।
ਫਾਇਦਾ ਪਤਾ ਹੈ।
ਨਾਮੀ ਵਿੱਚ ਪ੍ਰੇਮ ਕਰਕੇ ਦਾ ਭਾਵ ਜਿਹੜਾ ਉਹਦਾ ਨਾਮ ਹੈ ਉਹਦੇ ਨਾਲ ਸਾਡਾ ਪ੍ਰੇਮ ਬਣ ਜਾਏ।
ਹੂੰ ਹੂੰ
ਫਿਰ ਨਾਮੀ 'ਚ ਪ੍ਰੇਮ ਤੇ ਕਰ ਲਿਆ ਸੀ, ਕਿਸੇ ਨੇ ਨਾਮੀ ਦਾ ਨਾਮ ਸਾਡੇ ਸਾਹਮਣੇ ਲਿਆ, ਸਾਨੂੰ ਖੁਸ਼ੀ ਹੋਈ
ਹੂੰ ਖੁਸ਼ੀ ਹੋਈ ਵੀ ਮੇਰਾ ਉਹਦੇ ਨਾਲ ਬਹੁਤ ਪ੍ਰੇਮ ਹੈ।
ਕਿ ਮੇਰਾ ਉਹਦੇ ਨਾਲ ਬੜਾ ਪ੍ਰੇਮ ਹੈ। ਨਾਮੀ ਵਿੱਚ ਪ੍ਰੇਮ ਕਰਕੇ ਇਸ ਤੋਂ ਅਗਲੀ ਗੱਲ ਹੈ ਉਸ ਦੇ ਨਾਮ ਦੇ ਤਾਤਪਰੇ ਨੂੰ ਚਿੰਤਨ ਕਰਦੇ ਹੋਏ।
ਹੂੰ ਹੂੰ
ਨਾਮ ਦੇ ਤਾਤਪਰੇ ਨੂੰ ਚਿੰਤਨ ਕਰਦੇ ਹੋਏ ਦਾ ਅਰਥ ਕੀ ਬਣਿਆ?
ਹੂੰ
ਤੁਸੀਂ ਆਪਣੇ ਬੇਟੇ ਦਾ ਨਾਮ ਲਿਆ ਜਾਂ ਮੈਂ ਤੁਹਾਡੇ ਬੇਟੇ ਦਾ ਤੁਹਾਡੇ ਸਾਹਮਣੇ ਨਾਮ ਲਿਆ, ਇੱਕ ਤਾਂ ਤੁਹਾਨੂੰ ਖੁਸ਼ੀ ਹੋਈ ਵੀ ਮੇਰਾ ਬੇਟਾ ਹੈ।
ਹੂੰ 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 ਹੂੰ
ਦੂਜਾ ਜਦੋਂ ਨਾਮ ਲਿਆ ਤੁਹਾਨੂੰ ਤੁਹਾਡੇ ਬੇਟੇ ਦੇ ਗੁਣ, ਔਗੁਣ, ਚਿਹਰਾ, ਮੋਹਰਾ, ਸੁਭਾਅ ਸਾਰਾ ਕੁਝ ਸਾਹਮਣੇ ਆ ਗਿਆ, ਤੁਸੀਂ ਆਪਣੇ ਬੇਟੇ ਨੂੰ ਯਾਦ ਕਰ ਲਿਆ।
ਕਿਆ ਹੂੰ ਸਾਹਮਣੇ ਆ ਗਿਆ। ਹੂੰ
ਜਾਂ ਮੈਂ ਜ਼ਬਾਨ ਤੋਂ ਕਿਹਾ ਸਰਦਾਰ ਤਰਸੇਮ ਸਿੰਘ, ਨਾਮ ਲੈਂਦਿਆਂ ਸਾਰ ਤੁਹਾਡਾ ਚਿਹਰਾ ਮੇਰੀਆਂ ਅੱਖਾਂ ਸਾਹਮਣੇ ਆ ਗਿਆ।
ਹੂੰ ਹੂੰ
ਲੰਮਾ ਪ੍ਰਕਾਸ਼ਮਾਨ ਦਾੜਾ ਹੈ, ਨੂਰਾਨੀ ਚਿਹਰਾ ਹੈ, ਹਸਮੁਖ ਚਿਹਰਾ ਹੈ, ਗੁਰਸਿੱਖ ਔਰ ਨਿਮਰਤਾ ਵਾਲਾ ਸੁਭਾਅ ਵਾਲਾ ਤੁਹਾਡਾ ਚਿਹਰਾ ਮੇਰੇ ਸਾਹਮਣੇ ਆ ਗਿਆ।
ਹੂੰ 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 ਹੂੰ
ਇਹਦਾ ਮਤਲਬ ਜਦੋਂ ਮੈਂ ਸਰਦਾਰ ਤਰਸੇਮ ਸਿੰਘ ਜੀ ਕਿਹਾ ਤੇ ਤੁਹਾਨੂੰ ਯਾਦ ਕਰ ਲਿਆ।
ਹੂੰ
ਹੁਣ ਮੈਂ ਫਿਰ ਕਿਹਾ ਸਰਦਾਰ ਤਰਸੇਮ ਸਿੰਘ, ਤੇ ਕੀ ਹੋਇਆ?
ਹੂੰ
ਮੈਨੂੰ ਮੇਰਾ ਇੱਕ ਕਥਾਵਾਚਕ ਵੀਰ ਇੰਗਲੈਂਡ ਦਾ ਉਹ ਯਾਦ ਆ ਗਿਆ
ਉਹ ਜ਼ਿਆਦਾ ਆ ਗਿਆ।
ਕਿ ਉਹ ਬਹੁਤ ਸੋਹਣੀ Katha ਕਰਦੇ ਨੇ, ਬੜਾ ਪਿਆਰ ਹੈ।
ਹੂੰ ਹੂੰ
ਫਿਰ ਮੈਂ ਕਿਹਾ ਸਰਦਾਰ ਤਰਸੇਮ ਸਿੰਘ, ਮੈਨੂੰ ਇੰਡੀਆ ਦਾ ਇੱਕ ਕੀਰਤਨ ਕਰਨ ਵਾਲਾ ਸਿੰਘ ਯਾਦ ਆ ਗਿਆ ਜਿਹੜਾ ਕੀਰਤਨ ਕਰਦਾ ਹੈ।
ਹੂੰ ਹੂੰ
ਮੈਂ ਹੁਣ ਜ਼ਬਾਨ ਤੋਂ ਕਿਹਾ ਸਰਦਾਰ ਤਰਸੇਮ ਸਿੰਘ, ਮੇਰੀਆਂ ਅੱਖਾਂ ਸਾਹਮਣੇ ਕੀਰਤਨ ਦੇ ਫੁਹਾਰ ਚੱਲ ਪਏ।
ਹੂੰ ਹੂੰ
ਮੈਂ ਤੁਹਾਨੂੰ ਯਾਦ ਕੀਤਾ? ਨਹੀਂ।
ਨਹੀਂ।
ਇੰਗਲੈਂਡ ਵਾਲੇ ਨੂੰ ਯਾਦ ਕੀਤਾ?
ਨਹੀਂ।
ਨਹੀਂ। ਮੈਂ ਲੁਧਿਆਣੇ ਵਾਲੇ ਨੂੰ ਯਾਦ ਕੀਤਾ, ਤੁਹਾਨੂੰ ਨਹੀਂ ਕੀਤਾ, ਕਿਉਂਕਿ ਤੁਸੀਂ ਯਾਦ ਨਹੀਂ ਆਏ।
ਯਾਦ ਕੀਤਾ। ਪਤਾ
ਮੈਨੂੰ ਕੀਰਤਨ ਯਾਦ ਆ ਗਿਆ ਤੇ ਲੁਧਿਆਣੇ ਵਾਲੇ ਭਾਈ ਤਰਸੇਮ ਸਿੰਘ ਯਾਦ ਆ ਗਏ।
ਕਰਦਾ ਸੀ। ਹੂੰ
ਜਦੋਂ ਮੈਂ ਭਾਈ ਤਰਸੇਮ ਸਿੰਘ ਕਿਹਾ, ਮੇਰੇ ਕੰਨਾਂ ਦੇ ਵਿੱਚ Katha ਗੂੰਜਣ ਲੱਗ ਗਈ।
ਹੂੰ
ਫਿਰ ਮੈਂ ਤੁਹਾਨੂੰ ਯਾਦ ਕੀਤਾ?
ਨਹੀਂ।
ਫਿਰ ਮੈਂ ਇੰਗਲੈਂਡ ਵਾਲੇ ਤੁਹਾਨੂੰ ਨਹੀਂ ਕੀਤਾ।
ਕੀਤਾ।
ਜਦੋਂ ਮੈਂ ਸਰਦਾਰ ਤਰਸੇਮ ਸਿੰਘ ਕਿਹਾ, ਚਿਹਰਾ ਹਸਮੁਖ ਨੂਰਾਨੀ ਚਿਹਰਾ ਔਰ ਲੰਮਾ ਪ੍ਰਕਾਸ਼ਮਾਨ ਦਾੜਾ ਉਹ ਆ ਗਿਆ, ਫਿਰ ਕਿਹਨੂੰ ਯਾਦ ਕੀਤਾ?
ਫਿਰ ਮੈਨੂੰ ਕੀਤਾ।
ਫਿਰ ਤੁਹਾਨੂੰ ਕੀਤਾ, ਇੰਗਲੈਂਡ ਤੇ ਇੰਡੀਆ ਵਾਲੇ ਨੂੰ ਨਹੀਂ ਕੀਤਾ। ਜਿਹਦਾ ਨਾਮ ਲਿਆ ਉਸ ਦੇ ਨਾਮ ਦੇ ਤਾਤਪਰੇ ਨੂੰ ਚਿੰਤਨ ਕਰਦੇ ਹੋਏ, ਚੇਤੇ ਕਰਕੇ, ਵੀ ਨਾਮ ਦਾ ਤਾਤਪਰਜ ਕੀ ਹੈ, ਇਹ ਨਾਮ ਕਿਹਦਾ ਹੈ, ਜਿਹਦਾ ਨਾਮ ਹੈ ਉਹਦਾ ਰੂਪ, ਉਹਦਾ ਗੁਣ, ਉਹਦਾ ਸੁਭਾਅ, ਕੀ ਹੈ, ਉਹ ਸਾਹਮਣੇ ਆ ਗਿਆ।
ਚੇਤੇ ਕਰਕੇ ਉਹਦਾ ਸੁਭਾਅ ਮੂਹਰੇ ਆ ਗਿਆ, ਸਾਹਮਣੇ ਆ ਗਿਆ।
ਤੁਸੀਂ ਆਪਣੇ ਬੇਟੇ ਦਾ ਨਾਮ ਲੈਂਦੇ ਹੋ, ਉਹਦਾ ਚਿਹਰਾ ਸਾਹਮਣੇ ਆ ਜਾਂਦਾ ਹੈ। ਤੁਸੀਂ ਆਪਣੇ ਪਿਤਾ ਦਾ ਨਾਮ ਲੈਂਦੇ ਹੋ, ਉਹਨਾਂ ਦੇ ਗੁਣ ਸੁਭਾਅ ਸਾਰੇ ਸਾਹਮਣੇ ਆ ਜਾਂਦੇ ਨੇ। ਤੁਸੀਂ ਮਿੱਤਰ ਦਾ ਨਾਮ ਲੈਂਦੇ ਹੋ, ਤੁਹਾਡੇ ਮਿੱਤਰ ਦੇ ਗੁਣ, ਚਿਹਰਾ, ਸੁਭਾਅ ਸਾਰਾ ਸਾਹਮਣੇ ਆ ਜਾਂਦਾ ਹੈ। ਜਿਹਦਾ ਨਾਮ ਲਿਆ ਉਹਦਾ ਚਿਹਰਾ, ਉਹਦਾ ਸੁਭਾਅ, ਉਹਦਾ ਰੂਪ, ਉਹਦਾ ਗੁਣ ਸਾਹਮਣੇ ਆ ਗਿਆ, ਸਮਝ ਲਿਓ ਉਹਦਾ ਨਾਮ ਦਾ ਅਸੀਂ ਚਿੰਤਨ ਕਰ ਲਿਆ।
ਚਿੰਤਨ ਕਰ ਲਿਆ ਨਾਮ ਦਾ ਚਿੰਤਨ।
ਮੈਂ ਸਰਦਾਰ ਤਰਸੇਮ ਸਿੰਘ ਕਿਹਾ, ਦਾੜਾ ਲੰਮਾ ਚਿਹਰਾ ਸਾਹਮਣੇ ਆ ਗਿਆ, ਮੈਂ ਤੁਹਾਡਾ ਚਿੰਤਨ ਕੀਤਾ, ਹੋਰ ਕਿਸੇ ਦਾ ਨਹੀਂ ਕੀਤਾ। ਨਾਮ ਦਾ ਚਿੰਤਨ ਕਰਨ ਦਾ ਮਤਲਬ ਜਿਹਦਾ ਨਾਮ ਲਈਏ ਉਹ ਚੇਤੇ ਆ ਜਾਏ, ਵੀ ਉਹਦਾ ਰੂਪ ਕੀ ਹੈ, ਗੁਣ ਕੀ ਹੈ, ਸੁਭਾਅ ਕੀ ਹੈ।
ਚੇਤੇ ਆ ਜਾਵੇ
ਹੁਣ ਮੈਂ ਜੇ ਸਵਾਲ ਕਰਾਂ ਕਿ ਤੁਸੀਂ ਵਾਹਿਗੁਰੂ ਕਹਿੰਦੇ ਹੋ, ਤੁਹਾਨੂੰ ਕੋਈ ਰੂਪ ਗੁਣ ਨਜ਼ਰ ਆਉਂਦਾ?
ਨਹੀਂ, ਹੈ ਨਹੀਂ। ਉਹ ਰੂਪ ਤਾਂ ਉਹਦਾ ਕੋਈ ਦਿਸਦਾ ਨਹੀਂ।
ਕੋਈ ਗੁਣ, ਕੋਈ ਸੁਭਾਅ,
ਗੁਣ ਤਾਂ ਸੁਭਾਅ ਕੁਛ ਨਹੀਂ ਉਹਦਾ। ਵਾਹਿਗੁਰੂ ਇੱਕ ਅੱਖਰੀ।
ਹਾਂ, ਤਕਰੀਬਨ ਸਾਡੇ ਨਾਲ ਇਹੀ ਕੁਝ ਹੋ ਰਿਹਾ।
ਹਾਂ,
ਅਸੀਂ ਆਪਣੇ ਬੇਟੇ ਦਾ ਨਾਮ ਲੈਂਦੇ ਹਾਂ, ਉਹਦਾ ਗੁਣ ਗੁਣ ਸੁਭਾਅ ਆ ਜਾਂਦੇ ਨੇ ਸਾਹਮਣੇ, ਪਰ ਜਦੋਂ ਅਸੀਂ ਵਾਹਿਗੁਰੂ ਕਹਿੰਦੇ ਹਾਂ ਕੁਛ ਵੀ ਨਹੀਂ ਹੁੰਦਾ। ਇਹਦਾ ਮਤਲਬ ਅਸੀਂ ਨਾਮੀ ਦੇ ਨਾਮ ਦਾ ਚਿੰਤਨ ਕੀਤਾ ਹੀ ਨਹੀਂ,
ਕੀਤਾ ਹੀ ਨਹੀਂ,
ਸਾਨੂੰ ਪਤਾ ਹੀ ਨਹੀਂ ਕੀ ਬੋਲ ਰਿਹਾ। ਮੈਂ ਇਕੱਲਾ ਕਹੀ ਜਾਵਾਂ ਸਰਦਾਰ ਤਰਸੇਮ ਸਿੰਘ, ਸਰਦਾਰ ਤਰਸੇਮ ਸਿੰਘ, ਨਾ Katha ਯਾਦ ਆਏ, ਨਾ ਕੀਰਤਨ, ਨਾ ਤੁਸੀਂ ਯਾਦ ਹੀ ਨਹੀਂ ਕੀਤਾ, ਸਿਰਫ ਜ਼ੁਬਾਨ ਕਹਿ ਰਹੀ ਹੈ, ਮੈਂ ਨਾ ਤੁਹਾਡਾ ਚਿੰਤਨ ਕੀਤਾ ਨਾ ਕਿਸੇ ਦਾ।
ਉਹ ਜ਼ੁਬਾਨ ਬੋਲ ਰਹੀ।
ਨਾਮ ਦੇ ਤਾਤਪਰੇ ਨੂੰ ਚਿੰਤਨ ਕਰਦੇ ਹੋਏ ਦਾ ਭਾਵ ਜਿਹਦਾ ਨਾਮ ਲਿਆ ਉਹਦਾ ਗੁਣ, ਰੂਪ, ਸੁਭਾਅ ਸਾਰਾ ਕੁਝ ਸਾਹਮਣੇ ਆ ਜਾਏ, ਨਾਮ ਦਾ ਤਾਤਪਰਜ ਸਾਹਮਣੇ ਆ ਜਾਏ। ਜਦੋਂ ਮੈਂ ਵਾਹਿਗੁਰੂ ਕਹਿਣਾ, ਮੈਂ ਜ਼ਬਾਨ ਮੇਰੀ ਵਾਹਿਗੁਰੂ ਕਹਿ ਦਿੰਦੀ ਹੈ, ਪਰ ਕੁਝ ਵੀ ਯਾਦ ਨਹੀਂ ਆਉਂਦਾ,
ਕੁਝ ਵੀ ਉਹਦੇ ਮੂਹਰੇ ਸਭ ਕੁਝ ਨਹੀਂ।
ਇਹਦਾ ਮਤਲਬ ਮੈਂ ਵਾਹਿਗੁਰੂ ਨੂੰ ਯਾਦ ਨਹੀਂ ਕੀਤਾ। ਹੁਣ ਜੇ ਵਾਹਿਗੁਰੂ ਨੂੰ ਯਾਦ ਕਰਨਾ ਤੇ ਤਾਤਪਰੇ ਦਾ ਚਿੰਤਨ ਕਿਵੇਂ ਹੋਏਗਾ? ਉਹ ਐਵੇਂ ਹੋਏਗਾ, ਮੈਂ ਵਾਹਿਗੁਰੂ ਕਵਾਂ, ਵਾਹਿਗੁਰੂ ਦੇ ਗੁਣ, ਉਹਦਾ ਸੁਭਾਅ, ਸਾਰਾ ਕੁਝ ਮੇਰੀਆਂ ਅੱਖਾਂ ਸਾਹਮਣੇ ਆ ਜਾਏ, ਉਹ ਕੀ ਹੈ ਮੈਂ ਕਵਾਂ ਵਾਹਿਗੁਰੂ ਯਾਦ ਆ ਜਾਏ, ਇੱਕ ਓੰਕਾਰ, ਉਹ ਇੱਕ ਵੀ ਹੈ ਤੇ ਸਾਰੇ ਚ ਬੈਠਾ ਹੈ, ਮੈਂ ਵਾਹਿਗੁਰੂ ਕਵਾਂ ਯਾਦ ਆ ਜਾਏ ਸਤਨਾਮ, ਉਹਦਾ ਨਾਮ ਸਦਾ ਹੀ ਰਹਿਣਾ, ਸਾਡੇ ਨਾਮ ਮਿਟ ਜਾਣੇ ਨੇ।
ਕੀ ਹੈ। ਸਾਰਿਆਂ ਚ ਬੈਠਾ।
ਮੈਂ ਕਹਾਂ ਵਾਹਿਗੁਰੂ, ਉਹਦਾ ਗੁਣ ਯਾਦ ਆ ਜਾਏ, ਕਰਤਾ ਪੁਰਖ, ਸਾਰੀਆਂ ਚੀਜ਼ਾਂ ਉਹਨੇ ਬਣਾਈਆਂ ਨੇ ਤੇ ਬਣਾ ਕੇ ਵਿੱਚ ਹੀ ਬਹਿ ਗਿਆ। ਨਿਰਭਉ ਯਾਦ ਆ ਜਾਏ, ਉਹਨੂੰ ਕਿਸੇ ਦਾ ਡਰ ਨਹੀਂ, ਨਿਰਵੈਰ, ਉਹਨੂੰ ਕਿਸੇ ਨਾਲ ਉਹਦੀ ਦੁਸ਼ਮਣੀ ਨਹੀਂ। ਅਕਾਲ ਮੂਰਤ, ਮੌਤ ਤੋਂ ਪਰੇ, ਅਜੂਨੀ, ਜੂਨਾਂ ਚ ਨਹੀਂ ਆਉਂਦਾ, ਸਹਿ ਵਾਂਗੂ ਸਵੈਮ ਤੋਂ ਪ੍ਰਕਾਸ਼, ਦਿਆਲੂ ਉਹ ਤਰਸ ਖਾਂਦਾ ਹੈ, ਕਿਰਪਾਲੂ ਕਿਰਪਾ ਕਰਦਾ ਹੈ, ਸਿਰਜਣਹਾਰ ਪੈਦਾ ਕਰਦਾ ਹੈ, ਬਖਸ਼ਿੰਦ ਮੇਰੇ ਪਾਪ ਮੁਆਫ ਕਰ ਦਿੰਦਾ ਹੈ, ਗੁਨਾਹ ਮੁਆਫ ਕਰ ਦਿੰਦਾ ਹੈ। ਫਿਰ ਮੈਂ ਨਾਮ ਦੇ ਤਾਤਪਰੇ ਦਾ ਚਿੰਤਨ ਕਰ ਲਿਆ,
ਆਏ ਹੈ।
ਨਾਮ ਦੇ ਤਾਤਪਰੇ ਦਾ ਚਿੰਤਨ ਕਰ ਲਿਆ, ਇੱਥੇ ਤੱਕ ਹੋ ਗਿਆ।
ਹਾਂਜੀ।
ਨਾਮੇ ਵਿੱਚ ਪ੍ਰੇਮ ਕਰਕੇ ਨਾਮ ਦੇ ਤਾਤਪਰੇ ਦਾ ਚਿੰਤਨ ਕਰਦੇ ਹੋਏ
ਪ੍ਰੇਮ ਕਰਕੇ ਹੂੰ
ਹੁਣ ਚਿੱਤ ਵ੍ਰਿਤੀ ਨੂੰ ਬਾਰ-ਬਾਰ ਜੋੜਨ ਦਾ ਅਭਿਆਸ ਕਰਨਾ।
ਹੂੰ
ਅਭਿਆਸ ਕਿਵੇਂ ਕਰਾਂਗੇ ਬਾਰ-ਬਾਰ ਜੋੜਨ ਦਾ? ਮੈਂ ਤੁਹਾਡਾ ਨਾਮ ਤੇ ਲੈ ਲੈਣਾ, ਸਰਦਾਰ Tarsem Singh Ji ਮੇਰੇ ਬੜੇ ਪਿਆਰੇ ਮਿੱਤਰ ਨੇ, ਤੁਸੀਂ ਮਿੱਠਾ ਬੋਲਦੇ ਹੋ, ਮੈਂ ਮਿੱਠਾ ਨਹੀਂ ਬੋਲਦਾ, ਸਿਰਫ ਯਾਦ ਹੀ ਕਰ ਲੈਣਾ।
ਹੂੰ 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 ਹੂੰ
ਇਹਦਾ ਮਤਲਬ ਤੁਹਾਡੇ ਗੁਣਾਂ ਨੂੰ ਮੈਂ ਜੀਵਨ ਨਾਲ ਜੋੜਿਆ ਨਹੀਂ ਹੈ।
ਹੂੰ
ਜੇ ਤੁਹਾਨੂੰ ਮਿੱਤਰ ਮੰਨਿਆ, ਮੈਂ ਅਭਿਆਸ ਕਰਾਂ, ਤੁਹਾਡੇ ਗੁਣ ਮੇਰੇ ਕੋਲ ਆਉਣ।
ਹੂੰ
ਨਾਮ ਦਾ ਅਭਿਆਸ ਕਰਨ ਦਾ ਭਾਵ ਜਿਹੜਾ ਰੱਬ ਦਾ ਨਾਮ ਹੈ ਉਹਦੇ ਗੁਣ ਮੇਰੇ 'ਚ ਆ ਜਾਣ।
ਅੱਛਾ।
ਜੇ ਰੱਬ ਨਿਰਭਉ ਹੈ, ਮੈਂ ਵੀ ਕਿਸੇ ਤੋਂ ਡਰਾਂ ਨਾ।
ਹੂੰ
ਜੇ ਰੱਬ ਨਿਰਵੈਰ ਹੈ ਤੇ ਮੇਰੀ ਕਿਸੇ ਨਾਲ ਦੁਸ਼ਮਣੀ ਨਾ ਰਵੇ।
ਹੂੰ
ਜੇ ਰੱਬ ਬਖਸ਼ਿੰਦ ਹੈ, ਮੈਂ ਵੀ ਕਿਸੇ ਦੀ ਗਲਤੀ ਮੁਆਫ ਕਰ ਸਕਣ ਦਾ ਜਿਗਰਾ ਰੱਖਦਾ ਹੋਵਾਂ।
ਹੂੰ
ਇਹ ਹੈ ਉਹਦੇ ਗੁਣਾਂ ਨੂੰ ਜੀਵਨ 'ਚ ਵਸਾਣਾ, ਚਿੱਤ ਵ੍ਰਿਤੀ 'ਚ ਬਾਰ-ਬਾਰ ਜੋੜਨਾ।
ਜੀਵਨ ਚ ਵਸਾਉਣਾ।
ਚਿੱਤ ਮੈਨੇ ਚੇਤਾ, ਯਾਦ, ਯਾਦ ਵਿੱਚ ਵਸਾ ਲੈਣਾ, ਉਹਨਾਂ ਗੁਣਾਂ ਨੂੰ ਜੋੜ ਲੈਣਾ ਕਿ ਮੇਰਾ ਰੱਬ ਸਤਨਾਮ ਹੈ ਤੇ ਮੈਂ ਵੀ ਸੱਚ ਹੀ ਬੋਲਾਂਗਾ,
ਹੂੰ ਸੱਚ ਹੀ ਬੋਲਾਂਗਾ।
ਜਿਹੋ ਜਿਹਾ ਮੇਰਾ ਰੱਬ ਹੈ ਮੈਂ ਉਹੋ ਜਿਹਾ ਹੋਵਾਂਗਾ।
ਹੂੰ
ਇਹਨੂੰ ਕਹਿੰਦੇ ਨੇ ਨਾਮ ਜਪਣਾ।
ਹੂੰ
ਜਪਣਾ ਮੈਨੇ ਉਹਦੇ ਵਰਗਾ ਜਾਪਣ ਲੱਗ ਜਾਣਾ,
ਸੇਮ ਉਹਦਾ, ਉਹਦੇ ਵਰਗਾ ਹੋਣਾ ਲੱਗਦਾ ਲੱਗਦਾ ਹਾਂ।
ਉਹਦੇ ਵਰਗਾ ਹੋ ਜਾਣਾ। ਵੀ ਫਲਾਣਾ ਮੈਨੂੰ ਫਲਾਣੇ ਵਰਗਾ ਜਾਪਦਾ ਹੈ, ਲੱਗਦਾ ਹੈ, ਉਦਾਂ ਹੀ ਜਾਪਣ ਲੱਗ ਜਾਵਾਂ ਮੈਂ, ਉਸ ਨਾਮ ਨੂੰ ਜੀਵਨ ਦੇ ਵਿੱਚ ਧਾਰ ਲਵਾਂ, ਚਿੱਤ ਵ੍ਰਿਤੀ ਵਿੱਚ ਜੋੜ ਲਵਾਂ।
ਹੂੰ
ਜੇ ਨਿਰਭਉ ਹੈ ਤੇ ਮੈਂ ਜਦੋਂ ਨਿਰਭਉ ਜਪਾਂ ਉਦੋਂ ਮੈਂ ਨਿਰਭਉ ਹੋ ਜਾਵਾਂ।
ਹੂੰ ਹੂੰ
ਜੇ ਮੈਂ ਜ਼ਬਾਨ ਤੋਂ ਨਿਰਭਉ ਤੇ ਜਪਦਾ ਹੁੰਦਾ ਇਸੇ ਤਰ੍ਹਾਂ ਹੈ।
ਹੂੰ
ਸਵੇਰੇ ਜਪਜੀ ਸਾਹਿਬ ਦਾ ਪਾਠ ਕੀਤਾ, ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ। ਤੇ ਸਰਦਾਰ ਜੀ ਜਪਜੀ ਸਾਹਿਬ ਪੜ੍ਹ ਕੇ ਬਾਹਰ ਗਏ, ਵਾਪਸ ਆ ਗਏ।
ਹੂੰ
ਸਰਦਾਰਨੀ ਕਹਿੰਦੀ ਤੁਸੀਂ ਤੇ ਕੰਮ ਗਏ ਸੀ, ਵਾਪਸ ਮੁੜ ਆਏ।
ਹੂੰ ਹੂੰ
ਤੇ ਸਰਦਾਰ ਜੀ ਕਹਿੰਦੇ ਨੇ ਉਹ ਬਿੱਲੀ ਰਸਤਾ ਕੱਟ ਗਈ।
ਹੂੰ
ਜਪਿਆ ਨਿਰਭਉ ਹੈ, ਡਰ ਬਿੱਲੀ ਤੋਂ ਲੱਗ ਰਿਹਾ।
ਹੂੰ ਡਰ ਬਿੱਲੀ।
ਨਿਰਭਉ ਜਪਿਆ ਨਹੀਂ।
ਇਹਦਾ ਮਤਲਬ ਚੂਹੇ ਵਾਲੀ ਜ਼ਿੰਦਗੀ ਹੋ ਗਈ, ਬਿੱਲੀ ਇਹਦੇ ਕੋਲੋਂ ਤਾਂ ਚੂਹਾ ਹੀ ਡਰਦਾ।
ਹਾਂਜੀ ਹਾਂਜੀ। ਰਹਿਰਾਸ ਸਾਹਿਬ ਦਾ ਪਾਠ ਕੀਤਾ, ਜਿਨ ਨਿਰਭਉ ਜਿਨ ਹਰ ਨਿਰਭਉ ਧਿਆਇਆ ਜੀ ਤਿਨ ਕਾ ਭਉ ਸਭ ਗਵਾਸੀ।
ਹੂੰ
ਜਿਹਨੇ ਨਿਰਭਉ ਜਪਿਆ ਤਾਂ ਸਾਰੇ ਡਰ ਮੁੱਕ ਗਏ, ਪਰ ਘਰੋਂ ਬਾਹਰ ਗਿਆ ਫਿਰ ਪੰਜ ਮਿੰਟ ਚ ਆ ਗਿਆ।
ਹੂੰ ਹੂੰ ਹੂੰ
ਸਰਦਾਰ ਜੀ ਹੁਣ ਕੀ ਹੋ ਗਿਆ? ਉਹ ਜੀ ਖੋਤਾ ਹਿੰਗ ਪਿਆ, ਡਰਦਾ ਖੋਤੇ ਦੀ ਹੀਂਗ ਤੋਂ ਹੈ।
ਪਤਾ ਹੈਗਾ। ਹੂੰ
ਇਹਦਾ ਮਤਲਬ ਜਪਿਆ ਨਹੀਂ।
ਹੂੰ
ਨਾਮ ਜਪਣ ਦਾ ਮਤਲਬ ਨਾਮ ਵਰਗਾ ਹੋ ਜਾਣਾ, ਇਹ ਹੈ ਨਾਮ ਦਾ ਅਭਿਆਸ ਕਰਨਾ ਕਿ ਜੇ ਮੈਂ ਨਿਰਭਉ ਜਪਿਆ ਤੇ ਨਿਰਭਉ ਜਪੈ ਸਗਲ ਭਉ ਮਿਟੈ।
ਨਾਮ ਵਰਗਾ ਹੋ ਜਾਣਾ। ਹੂੰ ਸਗਲ ਭਉ ਮਿਟੈ। ਹੂੰ
ਮੈਂ ਨਿਰਭਉ ਜਪਾਂ ਮੇਰੇ ਸਾਰੇ ਡਰ ਮੁੱਕ ਜਾਣ।
ਦੂਰ ਮੁੱਕ ਜਾਣਾ।
ਜੇ ਮੈਂ ਨਿਰਵੈਰ ਜਪਾਂ ਤੇ ਨਿਰਵੈਰ ਹੋ ਜਾਵਾਂ, ਮੇਰੇ ਚੋਂ ਸਾਰੇ ਗੁਣ ਪੈਦਾ ਹੋ ਜਾਣ।
ਹੋ ਜਾ।
ਭਾਈ ਗੁਰਦਾਸ ਜੀ ਨੇ ਨਾਮ ਜਪਣ ਬਾਰੇ ਇੱਕ ਕਵਿਤ ਕਿਹਾ ਬਹੁਤ ਪਿਆਰਾ। ਭਾਈ ਗੁਰਦਾਸ ਜੀ ਕਹਿੰਦੇ ਨੇ ਕਿ ਜੀਵਨ ਦੇ ਵਿੱਚ ਮੈਂ ਜਦੋਂ ਚਿੰਤਾਮਣ ਜਪਾਂ, ਮੇਰੀ ਚਿੰਤਾਵਾਂ ਮੁੱਕ ਜਾਣ।
ਹੂੰ ਹੂੰ
ਜਦੋਂ ਮੈਂ ਆਪਣੇ ਜੀਵਨ ਦੇ ਵਿੱਚ ਅਜੂਨੀ ਨੂੰ ਜਪਾਂ, ਮੈਂ ਜੂਨਾਂ ਤੋਂ ਰਹਿਤ ਹੋ ਜਾਵਾਂ, ਮੈਂ ਅਮਰ ਹੋ ਜਾਵਾਂ।
ਹੂੰ ਹੂੰ ਅਮਰ।
ਜਦੋਂ ਮੈਂ ਨਿਰਵੈਰ ਜਪਾਂ, ਮੇਰੇ ਦੁਸ਼ਮਣ ਮੁੱਕ ਜਾਣ।
ਹੂੰ
ਜਦੋਂ ਮੈਂ ਨਿਰਭਉ ਜਪਾਂ, ਮੇਰੇ ਸਾਰੇ ਡਰ ਮੁੱਕ ਜਾਣ, ਕਿਉਂਕਿ ਨਿਰਭਉ ਜਪਣ ਨਾਲ ਡਰ ਮੁੱਕ ਜਾਂਦੇ ਨੇ।
ਹੂੰ
ਜਦੋਂ ਮੈਂ ਨਿਰਵੈਰ ਜਪ ਸਿਮਰਿਆ, ਮੇਰੇ ਵੈਰੀ ਖਤਮ ਹੋ ਗਏ।
ਵੈਰੀ ਗੁੱਡ। ਹੂੰ
ਜਦੋਂ ਮੈਂ ਅਕੁਲ ਸਿਮਰਿਆ, ਮੈਂ ਕੁਲਾਂ ਦੇ ਮੋਹ ਤੋਂ ਮੁਕਤ ਹੋ ਗਿਆ। ਜਦੋਂ ਅਟਲ ਨੂੰ ਸਿਮਰਿਆ, ਉਦੋਂ ਮੇਰੀ ਭਟਕਣਾ ਮੁੱਕ ਗਈ, ਮੈਂ ਵੀ ਅਟਲ ਹੋ ਗਿਆ।
ਹੂੰ ਅਟਲ।
ਜਦੋਂ ਮੈਂ ਨਿਰਭੇਦ ਸਿਮਰਿਆ, ਮੇਰੇ ਭੇਦ ਸਾਰੇ ਖਤਮ ਹੋ ਗਏ।
ਹੂੰ
ਜਦੋਂ ਮੈਂ ਨਾਥ ਨੂੰ ਸਿਮਰਿਆ, ਮੇਰਾ ਨਾਥ ਉਹ ਬਣ ਗਿਆ। ਜਿੱਦਾਂ ਦਾ ਉਹਦਾ ਨਾਮ ਸਿਮਰਿਆ ਜਪਿਆ, ਉਦਾਂ ਦਾ ਹੀ ਮੈਂ ਹੋ ਗਿਆ।
ਹੂੰ
ਚਿੰਤਾ ਮਨ ਚਿਤਵਤ ਚਿੰਤਾ ਚਿੱਤ ਤੇ ਚੁਰਾਈ। ਜਦੋਂ ਮੈਂ ਚਿੰਤਾ ਮਨ ਨੂੰ ਚਿਤਵਿਆ, ਮੇਰੀ ਚਿੰਤਾ ਮੁੱਕ ਗਈ।
ਹੂੰ
ਅਜੋਨੀ ਅਰਾਧੇ ਜੋਨ ਸੰਕਟ ਕਟਾਏ ਹੈ।
ਹੂੰ
ਜਦੋਂ ਮੈਂ ਅਜੋਨੀ ਜਪਿਆ, ਮੇਰੇ ਜੂਨਾਂ ਦੇ ਸੰਕਟ ਖਤਮ ਹੋ ਗਏ।
ਹੂੰ ਹੂੰ
ਜਪਤ ਅਕਾਲ ਕਾਲ ਕੰਟਕ ਕਲੇਸ਼ ਨਾਸੇ।
ਹੂੰ
ਜਦੋਂ ਮੈਂ ਅਕਾਲ ਨੂੰ ਜਪਿਆ, ਮੈਂ ਅਕਾਲ ਹੋ ਗਿਆ, ਮੇਰੇ ਕਾਲ ਕੰਟਕ ਨਾਸ਼ ਹੋ ਗਏ, ਮੇਰੇ ਮੌਤ ਦੇ ਡਰ ਤੇ ਦੁੱਖ ਖਤਮ ਹੋ ਗਏ। ਜਪਤ ਅਕਾਲ ਕਾਲ ਕੰਟਕ ਕਲੇਸ਼ ਨਾਸੇ, ਨਿਰਭੈ ਭਜਨ ਭਰਮ ਭੈ ਦਲ ਭਜਾਏ ਹੈ।
ਹੂੰ
ਜਦੋਂ ਮੈਂ ਨਿਰਭੈ ਦਾ ਭਜਨ ਕੀਤਾ, ਮੇਰੇ ਡਰਾਂ ਦੇ ਦਲਾਂ ਦੇ ਦਲ ਭੱਜ ਕੇ ਦੌੜ ਗਏ, ਮੈਂ ਨਿਰਭੈ ਹੋ ਗਿਆ।
ਹੂੰ
ਸਿਮਰਤ ਨਾਥ ਨਿਰਵੈਰ ਬੈਰ ਭਾਉ ਤਿਆਗਿਓ।
ਹੂੰ
ਜਦੋਂ ਮੈਂ ਨਾਥ ਨਿਰਵੈਰ ਨੂੰ ਸਿਮਰਿਆ, ਮੇਰੀ ਵੈਰ ਦੀ ਭਾਵਨਾ ਖਤਮ ਹੋ ਗਈ।
ਹੂੰ ਖਤਮ ਹੋ ਗਈ।
ਸਿਮਰਤ ਨਾਥ ਨਿਰਵੈਰ ਬੈਰ ਭਾਉ ਤਿਆਗਿਓ, ਔਰ ਭਾਗਿਓ ਭੇਦ ਖੇਦ ਨਿਰਭੇਦ ਗੁਣ ਗਾਏ ਹੈ।
ਹੂੰ
ਜਦੋਂ ਮੈਂ ਨਿਰਭੇਦ ਨੂੰ ਜਪਿਆ, ਮੇਰੇ ਭੇਦ ਮੇਰੇ ਖੇਦ ਸਾਰੇ ਖਤਮ ਹੋ ਗਏ। ਇਸੇ ਤਰ੍ਹਾਂ ਜੀਵਨ ਦੇ ਵਿੱਚ ਜਦੋਂ ਮੈਂ ਅਕੁਲ ਅੰਚਲ ਗਏ ਕੁਲ ਨਾ ਵਿਚਾਰੇ ਕੋ, ਅਟਲ ਸ਼ਰਨ ਆਵਾਗਮਨ ਮਿਟਾਏ ਹੈ।
ਹੂੰ
ਜਦੋਂ ਮੈਂ ਅਕੁਲ ਨੂੰ ਜਪਿਆ ਤੇ ਮੇਰੇ ਕੁਲਾਂ ਦੇ ਮੋਹ ਖਤਮ ਹੋ ਗਏ, ਮੈਂ ਅਕੁਲ ਨਾਲ ਜੁੜ ਕੇ ਅਕੁਲ ਹੋ ਗਿਆ।
ਹੂੰ
ਇਸ ਤਰ੍ਹਾਂ ਅਟਲ ਸ਼ਰਨ ਆਵਾਗਮਨ ਮਿਟਾਏ ਹੈ। ਜਦੋਂ ਮੈਂ ਅਟਲ ਦੀ ਸ਼ਰਨ ਵਿੱਚ ਆ ਗਿਆ, ਮੇਰੀ ਭਟਕਣਾ ਦੌੜ ਭੱਜ ਖਤਮ ਹੋ ਗਈ, ਮੈਂ ਅਟਲ ਹੋ ਗਿਆ।
ਹੂੰ ਅਟਲ ਹੋ ਗਿਆ। ਹੂੰ
ਜਿਹੋ ਜਿਹਾ ਨਾਮ ਜਪਿਆ ਉਹੋ ਜਿਹਾ ਹੋ ਗਿਆ।
ਉਹੋ ਜਿਹਾ ਹੋ ਗਿਆ, ਜਿੱਦਾਂ ਦਾ ਨਾਮ ਉੱਦਾਂ ਦਾ ਹੋ ਗਿਆ,
ਨਾਮੀ ਦਾ ਨਾਮ ਜਪਣ ਵਾਲਾ ਨਾਮੀ ਚ ਭੇਦ ਹੋ ਜਾਂਦਾ ਹੈ, ਨਾਮ ਦਾ ਗੁਣ ਉਹਦੇ ਅੰਦਰ ਦਾਖਲ ਹੋ ਜਾਂਦਾ ਹੈ, ਪ੍ਰਵੇਸ਼ ਕਰ ਜਾਂਦਾ ਹੈ।
ਭੇਦ ਹੋ ਜਾਂਦਾ। ਹੂੰ
ਇਸ ਕਰਕੇ ਇਹਨੂੰ ਕਹਿੰਦੇ ਨੇ ਕਿ ਚਿੱਤ ਬ੍ਰਿਤੀ ਨੂੰ ਬਾਰ-ਬਾਰ ਜੋੜਨ ਦਾ ਅਭਿਆਸ ਕਰਨਾ।
ਹੂੰ
ਜਿਹੜਾ ਨਾਮ ਜਪ ਰਿਹਾ ਉਹਦਾ ਗੁਣ ਧਾਰਨ ਕਰ ਲਵਾਂ, ਫਿਰ ਜਪਿਆ। ਜੇ ਗੁਣ ਨਹੀਂ ਆਇਆ ਫਿਰ ਨਹੀਂ ਜਪਿਆ। ਜੇ ਮੈਂ ਨਿਰਭਉ ਜਪਿਆ ਤੇ ਨਿਰਭਉ ਹੋ ਗਿਆ, ਨਿਰਭਉ ਜਪੈ ਸਗਲ ਭਉ ਮਿਟੈ। ਤੇ ਜੇ ਮੈਂ ਨਿਰਭਉ ਤੇ ਲੱਖ ਵਾਰੀ ਜਪਿਆ ਹੋਵਾਂ ਤੇ ਡਰ ਮੇਰੇ ਸ਼ਨੀ ਗ੍ਰਹਿ ਜੰਤਰ ਮੰਤਰ ਤੰਤਰ ਖਤਮ ਹੀ ਨਾ ਹੋਏ ਹੋਣ, ਫਿਰ ਕਾਹਦਾ ਨਿਰਭਉ ਜਪਿਆ? ਫਿਰ ਨਹੀਂ ਜਪਿਆ। ਜਿੱਦਣ ਜਪ ਲਵਾਂਗਾ, ਜਪਣ ਦਾ ਮਤਲਬ ਉਹ ਗੁਣ ਧਾਰਨ ਕਰ ਲੈਣਾ, ਜੇ ਨਿਰਭਉ ਜਪਿਆ, ਨਿਰਭਉ ਮੈਂ ਜਾਪਣ ਲੱਗ ਜਾਵਾਂ ਵੀ ਮੈਂ ਨਿਰਭਉ ਹੀ ਹਾਂ।
ਉਹ ਗੁਣ ਪੂਰੇ ਦਾ ਪੂਰੇ।
ਨਿਰਵੈਰ ਜਪਿਆ ਤੇ ਮੈਂ ਨਿਰਵੈਰ ਜਾਪਣ ਲੱਗ ਜਾਵਾਂ, ਲੱਗਣ ਲੱਗ ਜਾਵਾਂ ਮੈਂ ਨਿਰਵੈਰ ਹੀ ਹਾਂ। ਇਸ ਕਰਕੇ ਗੁਰਬਾਣੀ ਪੜ੍ਹਨ ਨਾਲੋਂ ਜ਼ਿਆਦਾ ਬਣਨਾ ਜ਼ਰੂਰੀ ਹੈ।
ਬਣਨਾ ਜ਼ਰੂਰੀ। ਜਿੰਨੀ ਜਾਣੀ ਕਿ ਅਸੀਂ ਪੜ੍ਹੀਏ ਓਨੇ ਬਣੀ ਜਾਈਏ, ਜਿੱਦਾਂ ਇੱਕ ਪੌੜੀ ਪੜ੍ਹ ਲਈ, ਜਿੱਦਾਂ ਆਪ ਜੀ ਨੇ ਮੂਲ ਮੰਤਰ ਦਾ ਦੱਸਿਆ, ਅਸੀਂ ਮੂਲ ਮੰਤਰ ਸਾਡੇ ਜੀਵਨ ਵਿੱਚ ਆ ਜਾਵੇ, ਤੇ ਜੇ ਉਸ ਤੋਂ ਸਟੈਪ ਅੱਗੇ ਗਏ ਪੌੜੀ ਤੇ ਸਾਡੀ ਉਹ ਪੌੜੀ ਨਾਲ ਆ ਜਾਵੇ।
ਓਨੇ ਬਣੀ ਜਾਈਏ। ਹਾਂਜੀ, ਹਾਂਜੀ,
ਜਿੱਦਾਂ ਜਿੱਦਾਂ ਤੁਰਦੇ ਗਏ ਇੱਦਾਂ ਇੱਦਾਂ ਜੀਵਨ ਦੇ ਵਿੱਚ ਸਾਰਾ ਹੀ ਗੁਰਬਾਣੀ ਪ੍ਰਵੇਸ਼ ਹੁੰਦੀ ਜਾਵੇ, ਉਹ ਨਾਮ ਜਪਣਾ।
ਪ੍ਰਵੇਸ਼ ਹੁੰਦੀ। ਹਾਂਜੀ। ਸਤਿਗੁਰ ਕੀ ਬਾਣੀ ਸਤ ਸਰੂਪ ਹੈ, ਗੁਰਬਾਣੀ ਬਣੀ ਹੈ।
ਕਿਆ ਬਾਤ, ਗੁਰਬਾਣੀ ਬਣੀ,
ਬਣਨਾ ਐਸੀ ਗੁਰਬਾਣੀ। ਤੇ ਜਿੰਨਾ ਚਿਰ ਬਣੇ ਨਹੀਂ ਓਨਾ ਚਿਰ ਸਿਰਫ ਜਪਿਆ ਨਹੀਂ, ਫਿਰ ਫਿਰ ਬੋਲਿਆ ਹੈਗਾ, ਜਪਣ ਦਾ ਭਾਵ ਉਹ ਚੀਜ਼ ਬਣ ਜਾਣਾ, ਚਿੱਤ ਵ੍ਰਿਤੀ ਨੂੰ ਬਾਰ-ਬਾਰ ਜੋੜਨ ਦਾ ਅਭਿਆਸ ਕਰਨਾ।
ਬੋਲਿਆ ਹੈਗਾ।
ਇਸ ਅਭਿਆਸ ਦੀ ਪਰਪੱਕ ਅਵਸਥਾ ਦਾ ਨਾਮ ਹੈ ਗੁਰਮਤਿ ਵਿੱਚ ਲਿਵ। ਜਦੋਂ ਪਰਪੱਕ ਹੋ ਗਿਆ ਨਾ ਗੁਣ, ਉਹਦਾ ਰੂਪ ਆ ਗਿਆ ਗੁਣ ਦਾ, ਉਦੋਂ ਲਿਵ ਲੱਗ ਗਈ।
ਇਹਦਾ ਮਤਲਬ ਅਸੀਂ ਜਾਣੀ ਕਿ ਉੱਦਾਂ ਹੀ ਬੋਲੀ ਜਾਂਦੇ, ਮੈਂ ਜਾਣਦਾ ਨਹੀਂ ਬੰਦੇ ਨੂੰ ਤੇ ਮੈਂ ਉਹਦਾ ਨਾਂ ਲੈ ਕੇ ਕਰੀ ਜਾਂਦਾ, ਨਾ ਮੇਰੀ ਉਹਦੀ ਪਹਿਚਾਣ, ਨਾ ਉਹਦੇ ਗੁਣ ਆਉਂਦੇ ਆ। ਜਿੰਨੇ ਆਪਣੇ ਕਹਿ ਲਈਏ ਆਪਾਂ ਅਖੰਡ ਪਾਠ ਕਰਾਉਂਦੇ ਹਾਂ, ਆਪਾਂ ਪਾਠ ਕਰਦੇ ਹਾਂ, ਜਾਂ ਘਰਾਂ ਦੇ ਵਿੱਚ ਕਿੰਨੇ ਕਾਰ ਵਿਹਾਰ ਗੁਰੂ ਦੇ ਨਾਂ ਦੇ ਉੱਪਰ ਕਰਦੇ ਹਾਂ, ਇਹਦਾ ਮਤਲਬ ਅਸੀਂ ਬਣਦੇ ਨਹੀਂ ਉਹਦੇ ਨਾਲ।
ਬਿਲਕੁਲ, ਸਾਨੂੰ ਬਣਨਾ ਪਏਗਾ।
ਬਣਨਾ ਪਏਗਾ।
ਗੁਰਬਾਣੀ ਜੀਵਨ ਦਾ ਆਧਾਰ ਹੈ, ਇਹਦੇ ਤੇ ਸਾਡਾ ਜੀਵਨ ਹੈ। ਮੈਂ ਗੁਰਬਾਣੀ ਆਧਾਰ ਹੈ, ਗੁਰਬਾਣੀ ਲਾਗ ਰਹਾ। ਹੁਣ ਇਸ ਤੋਂ ਅਗਲੀ ਗੱਲ, ਲਿਵ ਉਦੋਂ ਲੱਗ ਜਾਏਗੀ ਜਦੋਂ ਗੁਣਤਾ ਸ਼ਾਮਲ ਹੋ ਜਾਏਗਾ।
ਗੁਣ ਸ਼ਾਮਲ ਹੋ ਜਾਏਗਾ।
ਜਿਵੇਂ ਮੈਂ ਬੋਲਿਆ ਸਤਨਾਮ, ਸਤਨਾਮ ਜਪਿਆ, ਮੈਂ ਸੱਚ ਹੋ ਗਿਆ। ਹੁਣ ਮੈਂ ਸਤਨਾਮ ਤੋਂ ਸਿੱਖਿਆ ਵੀ ਸੱਚ ਹੋਣਾ ਮੈਂ, ਸੱਚ ਬੋਲਣਾ, ਸੱਚ ਸੁਣਨਾ, ਸੱਚ ਵੇਖਣਾ। ਹੁਣ ਇੰਨੀ ਲਿਵ ਲੱਗ ਗਈ, ਜਦੋਂ ਕਿਸੇ ਨੇ ਗੱਲ ਕੀਤੀ ਸੁਭਾਵਿਕ ਹੀ ਸੱਚ ਮੂੰਹੋਂ ਨਿਕਲ ਗਿਆ, ਉਚੇਚ ਨਹੀਂ ਕਰਨੀ ਪਈ,
ਕਿਉਂਕਿ ਮੈਂ ਸਤਨਾਮ ਜਪਿਆ,
ਲਿਵ ਲੱਗ ਗਈ ਨਾ, ਹੁਣ ਇੱਕ ਮਿੱਕ ਹੋ ਗਿਆ। ਹੁਣ ਜ਼ਬਾਨ ਜਦੋਂ ਬੋਲਦੀ ਹੈ ਸੱਚ ਹੀ ਬੋਲਦੀ ਹੈ, ਕੰਨ ਜਦੋਂ ਸੁਣਦੇ ਨੇ ਸੱਚ ਸੁਣਦੇ ਨੇ, ਹੱਥ ਜਦੋਂ ਕਰਦੇ ਨੇ ਸੱਚੇ ਕਰਮ ਕਰਦੇ ਨੇ, ਮਨ ਸੋਚਦਾ ਸੱਚ ਹੀ ਸੋਚਦਾ, ਜਦੋਂ ਦੇਖਦਾ ਸੱਚ ਹੀ ਦੇਖਦਾ।
ਸੱਚ ਹੀ ਬੋਲਦੀ ਹੈ।
ਇਹਨੂੰ ਕਹਿੰਦੇ ਲਿਵ ਲੱਗ ਗਈ ਸੱਚ ਨਾਲ, ਵੀ ਸੱਚ ਤੋਂ ਬਿਨਾਂ ਹੁਣ ਬੰਦਾ ਜਾਂਦਾ ਨਹੀਂ ਕਿਤੇ। ਇਹ
ਇਹ ਲਿਵ ਜਿਹੜਾ ਆ, ਇਹ ਇੰਗਲਿਸ਼ ਦਾ ਲਫ਼ਜ਼ ਹੈ ਜਾਂ ਕਿ ਇਹ?
ਨਹੀਂ ਨਹੀਂ, ਉਹ ਲਿਵ ਉਹ ਵਾਲਾ ਨਹੀਂ।
ਹਾਂਜੀ,
ਇਹ ਲਿਵ ਹੈਗਾ ਆਮ ਹਿੰਦੀ ਦਾ, ਸੰਸਕ੍ਰਿਤ ਦਾ ਲਫ਼ਜ਼।
ਹਾਂ, ਜੁੜ ਜਾਣਾ,
ਜੁੜ ਜਾਣਾ, ਮਤਲਬ ਲਿਵ ਲੱਗ ਜਾਣੀ, ਆਮ ਜਨਰਲ ਅਸੀਂ ਭਾਸ਼ਾ 'ਚ ਬੋਲਦੇ ਹਾਂ। ਹੁਣ ਉਸ ਤੋਂ ਪ੍ਰਾਪਤ ਹੋਏ ਆਨੰਦ ਨੂੰ ਨਾਮ ਰਸ ਲਿਖਿਆ ਹੈ।
ਹੁਣ ਇਸ ਗੁਣ ਤੋਂ ਵੀ ਕੋਈ ਰਸ ਪ੍ਰਾਪਤ, ਆਨੰਦ ਪ੍ਰਾਪਤ ਹੁੰਦਾ ਹੈ?
ਹੂੰ ਹੂੰ
ਹੁੰਦਾ ਹੈ, ਜਦੋਂ ਉਹ ਨਾਮ ਰਸ ਬਣ ਜਾਂਦਾ ਹੈ। ਉਹ ਕਿਵੇਂ? ਜਦੋਂ ਮੈਂ ਉਹਨਾਂ ਗੁਣਾਂ ਦੀ ਵਰਤੋਂ ਨਿੱਜੀ ਜ਼ਿੰਦਗੀ 'ਚ ਕੀਤੀ, ਉਦੋਂ ਮੈਨੂੰ ਆਨੰਦ ਆ ਗਿਆ।
ਹੂੰ ਹੂੰ
ਮੈਂ ਗਰੀਬ ਦੀ ਜੇਬ ਕੱਟਣ ਲੱਗਿਆ ਸੀ, ਮੈਨੂੰ ਗੁਰੂ ਦਾ ਗਿਆਨ ਯਾਦ ਆ ਗਿਆ ਵੀ ਹੱਕ ਪਰਾਇਆ ਨਾਨਕਾ ਸੂਰਸ ਗਾਏ।
ਹੂੰ
ਮੈਂ ਆਪਣਾ ਹੱਥ ਪਿੱਛੇ ਖਿੱਚ ਲਿਆ, ਅੰਦਰੋਂ ਆਵਾਜ਼ ਨਿਕਲੀ, ਵਾਹ ਗੁਰੂ, ਗੁਰੂ ਵਾਹ, ਤੂੰ ਮੈਨੂੰ ਬਚਾ ਲਿਆ, ਮੇਰਾ ਜੀਵਨ ਆਨੰਦਿਤ ਹੋ ਗਿਆ, ਧੰਨ ਭਾਗੀ ਹੋ ਗਿਆ।
ਹੂੰ ਹੂੰ ਵਾਹ। ਹੂੰ
ਇੱਕ ਆਦਮੀ ਆਇਆ, ਉਹ ਮੈਨੂੰ ਗਾਲ ਕੱਢ ਰਿਹਾ ਹੈ, ਮੇਰੇ ਅੰਦਰ ਨਿਰਵੈਰਤਾ ਦਾ ਗੁਣ ਆ ਗਿਆ।
ਹੂੰ
ਹਾਂਜੀ ਭਾਈ ਸਾਹਿਬ ਜੀ, ਕੀ ਗੱਲ ਹੋ ਗਈ?
ਕੀ ਗੱਲ ਹੈ, ਕੀ ਗਲਤੀ ਹੋ ਗਈ?
ਜਦੋਂ ਮੈਂ ਭਾਈ ਸਾਹਿਬ ਕਹਿ ਦਿੱਤਾ, ਵੀਰ ਕਹਿ ਦਿੱਤਾ ਉਹਨੂੰ, ਮੇਰੇ ਅੰਦਰ ਨਿਰਵੈਰਤਾ ਦਾ ਗੁਣ ਪ੍ਰਗਟ ਹੋ ਗਿਆ, ਆਨੰਦ ਆ ਗਿਆ, ਮੇਰਾ ਦੁਸ਼ਮਣ ਨਹੀਂ ਰਿਹਾ ਉਹ।
ਹੂੰ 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 ਹੂੰ
ਉਹ ਮੰਨਦਾ ਹੋਏਗਾ ਕਿ ਉਹਦੀ ਉਹਦੀ ਬਿਰਤੀ ਹੈ, ਮੇਰੀ ਬਿਰਤੀ ਹੋਰ ਹੈ।
ਹੂੰ
ਇਹਨੂੰ ਕਹਿੰਦੇ ਨੇ ਆਨੰਦ, ਨਾਮ ਰਸ।
ਹੂੰ
ਮੈਂ ਇੱਕ ਉਦਾਹਰਨ ਨਾਲ ਦੱਸ ਦੇਣਾ, ਚਲੋ।
ਹਾਂਜੀ।
ਨਾਮੀ ਵਿੱਚ ਪ੍ਰੇਮ ਕਰਕੇ, ਮੰਨੋ ਤੁਹਾਡਾ ਨਾਮ ਹੈ ਸਰਦਾਰ ਤਰਸੇਮ ਸਿੰਘ, ਮੈਂ ਤੁਹਾਡੇ ਨਾਲ ਪ੍ਰੇਮ ਪਾਇਆ।
ਹੂੰ ਹੂੰ
ਜਦੋਂ ਤੁਹਾਡਾ ਕਿਸੇ ਕਿਸੇ ਨੇ ਤੁਹਾਡਾ ਨਾਮ ਮੇਰੇ ਸਾਹਮਣੇ ਲਿਆ, ਮੈਨੂੰ ਚਾਅ ਚੜ੍ਹ ਗਿਆ, ਉਹ ਮੇਰੇ ਮਿੱਤਰ ਨੇ।
ਚਲੋ ਹੂੰ ਮਤਨ
ਉਸ ਦੇ ਨਾਮ ਦੇ ਤਾਤਪਰੇ ਨੂੰ ਚਿੰਤਨ ਕਰਦੇ ਹੋਏ ਜਦੋਂ ਤੁਹਾਡਾ ਨਾਮ ਲਿਆ, ਤੁਹਾਡੇ ਗੁਣ ਮੇਰੇ ਅੱਖਾਂ ਸਾਹਮਣੇ ਆ ਗਏ, ਮੇਰੇ ਮਨ ਦੇ ਵਿੱਚ ਆ ਗਏ।
ਹੂੰ ਹੂੰ
ਫਿਰ ਚਿੱਤ ਵ੍ਰਿਤੀ ਵਿੱਚ ਜੋੜਨ ਦਾ ਬਾਰ-ਬਾਰ ਅਭਿਆਸ ਕਰਨਾ, ਭਾਵ ਤੁਹਾਡੇ ਨਾਲ ਪ੍ਰੇਮ ਹੋਇਆ, ਲਿਵ ਲੱਗ ਗਈ।
ਹੂੰ
ਅਬ ਹਮ ਤੁਮ ਏਕ ਪਏ, ਇੰਨੇ ਇੱਕ ਹੋ ਗਏ ਕਿ ਅਸੀਂ ਇੱਕ ਦੂਜੇ ਦੇ ਸੁੱਖ ਦੁੱਖ 'ਚ ਸ਼ਾਮਲ ਹੋਣ ਲੱਗ ਗਏ, ਵਿਆਹ ਸ਼ਾਦੀ 'ਚ ਸ਼ਾਮਲ ਹੋਣ ਲੱਗ ਗਏ, ਇੱਕ ਦੂਜੇ ਦਾ ਸਾਥ ਦੇਣ ਲੱਗ ਗਏ, ਇੰਨੀ ਲਿਵ ਲੱਗ ਗਈ।
ਹੂੰ ਹੂੰ ਸਾਧਨ ਹੂੰ
ਹੁਣ ਲਿਵ ਤੇ ਲੱਗ ਗਈ, ਪਰ ਨਾਮ ਰਸ ਕੀ ਹੈ, ਪ੍ਰਾਪਤੀ ਕੀ ਹੈ, ਫਿਰ ਆਨੰਦ ਕੀ ਹੈ?
ਹੂੰ ਹੂੰ
ਮੈਨੂੰ ਤੁਹਾਡੀ ਮਿੱਤਰਤਾ ਨਾਲ, ਤੁਹਾਡੇ ਪ੍ਰੇਮ ਨਾਲ ਆਨੰਦ ਕੀ ਮਿਲੇਗਾ?
ਹੂੰ
ਉਹ ਆਨੰਦ ਇਹ ਮਿਲੇਗਾ ਜਦੋਂ ਮੈਂ ਤੁਹਾਡੀ ਵਰਤੋਂ ਵਿਹਾਰ ਕਰਾਂਗਾ।
ਹੂੰ
ਜਿਵੇਂ ਮੈਂ ਰੱਬੀ ਗੁਣਾਂ ਦੀ ਵਰਤੋਂ ਵਿਹਾਰ ਕੀਤੀ ਤੇ ਜੀਵਨ 'ਚ ਆਨੰਦ ਆ ਗਿਆ।
ਆਨੰਦ ਆ ਗਿਆ।
ਜਦੋਂ ਮੈਂ ਤੁਹਾਡੇ ਨਾਲ ਵਰਤੋਂ ਵਿਹਾਰ ਕਰਾਂਗਾ, ਉਦੋਂ ਮੇਰੇ ਜੀਵਨ 'ਚ ਆਨੰਦ ਆਏਗਾ।
ਹੂੰ
ਇਸ ਤਰ੍ਹਾਂ ਮੰਨੋ ਮੇਰਾ ਬੇਟਾ ਬਿਮਾਰ ਹੋ ਗਿਆ,
ਹੂੰ
ਉਹਦੀ ਇਹੋ ਜਿਹੀ ਕੰਡੀਸ਼ਨ ਹੈ ਵੀ ਉਹਨੇ ਘੰਟੇ ਦੋ ਘੰਟੇ 'ਚ ਮਰ ਜਾਣਾ ਹੈ।
ਹੂੰ
ਡਾਕਟਰਾਂ ਨੇ ਜਵਾਬ ਦੇ ਦਿੱਤਾ, ਉਹ ਕਹਿੰਦੇ ਵੀ ਸਰਜਰੀ ਕਰਨੀ ਪਏਗੀ ਹੁਣੇ ਹੀ, ਪਰ ਉਹਦੇ ਲਈ ਇੱਕ ਹਜ਼ਾਰ ਰੁਪਇਆ ਚਾਹੀਦਾ ਹੈ।
ਹੂੰ ਹਾਂ
ਮੇਰੇ ਕੋਲ ਹੈ ਨਹੀਂ ਹੈ।
ਹੂੰ
ਮੈਂ ਤੁਹਾਨੂੰ ਕਿਹਾ ਭਾਈ ਸਾਹਿਬ ਜੀ ਵੀ ਇੱਕ ਹਜ਼ਾਰ ਰੁਪਇਆ ਚਾਹੀਦਾ, ਮੇਰੇ ਬੇਟੇ ਦਾ ਇਲਾਜ ਹੋ ਜਾਏਗਾ, ਉਹ ਬਚ ਜਾਏਗਾ।
ਹੂੰ ਹੂੰ
ਤੁਸੀਂ ਕਿਹਾ ਵੀ ਇੱਕ ਹਜ਼ਾਰ ਕੀ ਦਸ ਹਜ਼ਾਰ ਫੜੋ, ਤੁਹਾਡਾ ਬੇਟਾ ਬਚਣਾ ਚਾਹੀਦਾ ਹੈ।
ਦਸ ਹਜ਼ਾਰ। ਹੂੰ
ਤੁਹਾਡੇ ਨਾਲ ਵਰਤੋਂ ਵਿਹਾਰ ਕੀਤਾ, ਤੁਸੀਂ ਮੈਨੂੰ ਮਾਇਆ ਦਿੱਤੀ, ਮੇਰਾ ਬੇਟਾ ਬਚ ਗਿਆ। ਉਹ ਬਚਿਆ ਬੇਟਾ ਕੀ ਹੈ? ਆਨੰਦ ਹੈ, ਸੁੱਖ ਹੈ, ਤੁਹਾਡੇ ਨਾਲ ਮਿਲਵਰਤਨ ਦਾ ਆਨੰਦ ਹੈ।
ਆਨੰਦ ਹੈ, ਸੁੱਖ ਹੈ, ਸੁੱਖ ਹੈ, ਆਨੰਦ ਹੈ।
ਇਸੇ ਤਰ੍ਹਾਂ ਰੱਬੀ ਗੁਣਾਂ ਨੂੰ ਜਦੋਂ ਅਸੀਂ ਜੀਵਨ ਵਿੱਚ ਧਾਰ ਕੇ ਵਰਤਦੇ ਹਾਂ, ਉਹਦੀ ਵਰਤੋਂ ਵਿਹਾਰ ਚੋਂ ਸਾਨੂੰ ਆਨੰਦ ਪ੍ਰਗਟ ਹੋ ਜਾਂਦਾ ਹੈ।
ਵਰਤਦੇ ਹਾਂ, ਤਾਂਹੀਓ ਫਿਰ ਆਨੰਦ ਪਿਆ ਮੇਰੀ ਮਾਇਆ ਸਤਿਗੁਰੂ ਮੈਂ ਪਾਇਆ।
ਬਿਲਕੁਲ ਜੀ।
ਹਾਂਜੀ।
ਨਿਰਵੈਰ ਜਪਿਆ, ਨਿਰਵੈਰ ਹੋ ਕੇ ਦੁਸ਼ਮਣ ਹੀ ਕੋਈ ਨਹੀਂ ਰਿਹਾ।
ਹੂੰ। ਦੁਸ਼ਮਣ।
ਨਿਰਭਉ ਜਪਿਆ, ਹੁਣ ਜਿੰਨਾ ਮਰਜ਼ੀ ਕੋਈ ਝਾੜੂ ਫੂਕਾ ਮੰਤਰ ਸ਼ੰਤਰ ਚਲਾਉਂਦਾ ਰਹੇ, ਡਰ ਹੀ ਖਤਮ ਹੋ ਗਿਆ।
ਹੂੰ ਹੂੰ। ਡਰ ਹੀ
ਜਦੋਂ ਸਤਨਾਮ ਜੁੜਿਆ, ਹੁਣ ਝੂਠ ਦਾ ਸੰਬੰਧ ਹੀ ਮੁੱਕ ਗਿਆ।
ਹੂੰ
ਸਿਫਤ ਕਰਨ ਲੱਗੇ ਤੇ ਨਿੰਦਿਆ ਚੁਗਲੀ ਵੈਸੇ ਹੀ ਚਲੀ ਗਈ।
ਹੂੰ ਹੂੰ
ਸਾਰੇ ਗੁਣ, ਜਦੋਂ ਬਖਸ਼ਿੰਦ ਦਾ ਗੁਣ ਆ ਗਿਆ, ਜਦੋਂ ਦਿਆਲੂ ਦਾ ਗੁਣ ਆ ਗਿਆ, ਤਰਸ ਖਾਣ ਲੱਗ ਗਏ ਦੂਜਿਆਂ ਉੱਪਰ।
ਹੂੰ ਹੂੰ ਹੂੰ
ਇਹ ਹੈ ਨਾਮ ਦਾ ਅਭਿਆਸ ਕਰਨਾ, ਨਾਮ ਜਪਣਾ। ਮੈਨੇ ਜਿਹੜੀ ਵੀ ਅਸੀਂ ਬਾਣੀ ਪੜ੍ਹਦੇ ਹਾਂ, ਜਿਹੜੇ ਵੀ ਰੱਬ ਦੇ ਨਾਮ ਜਪੀ ਜਾ ਰਹੇ ਹਾਂ, ਉਸ ਨਾਮ ਦੇ ਗੁਣ ਨੂੰ ਜੀਵਨ ਵਿੱਚ ਧਾਰਨ ਕਰਨਾ, ਉਹ ਹੈ ਨਾਮ ਜਪਣਾ।
ਹੂੰ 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 ਧਾਰਨਾ ਕਰਨਾ, ਆਨੰਦ ਮਾਣਨਾ, ਨਾਮ ਜਪਣਾ, ਉਹਦੇ ਨਾਲ ਆਨੰਦ ਪੈਦਾ।
ਉਹ ਨਾਮ ਜਪਣਾ ਹੈ।
ਹਾਂ।
ਸਿਮਰਨ ਨੇ ਫਿਰ ਇੱਕ ਅਲੱਗ ਚੀਜ਼ ਹੋ ਜਾਂਦੀ ਹੈ, ਉਹ ਹੈ ਨਾਮ ਜਪਣਾ, ਜਿਹਦੇ ਵਿੱਚ ਅਸੀਂ ਜੁੜ ਜਾਂਦੇ ਹਾਂ।
ਹੂੰ ਹੂੰ
ਤੇ ਸਿਮਰਨ ਜਿਹੜਾ ਉਹ ਇਹਦੇ ਤੋਂ ਥੋੜ੍ਹਾ ਜਿਹਾ ਹੈ, ਥੋੜ੍ਹਾ ਮਿਲਦਾ ਜੁਲਦਾ ਹੀ ਹੈ, ਪਰ ਸੂਖਮ ਜਿਹਾ ਭੇਦ ਹੈ।
ਹੂੰ ਹੂੰ ਹਾਂਜੀ।
ਮੈਂ ਜੇ ਤੁਹਾਨੂੰ ਸਵਾਲ ਕਰਾਂ, ਤੁਸੀਂ ਸਿਮਰਨ ਕਰਦੇ ਹੁੰਦੇ ਹੋ?
ਹਾਂਜੀ।
ਤੁਹਾਡੇ ਇਸ ਦੇਸ਼ ਦੇ ਵਿੱਚ ਸਾਰੇ ਸਿਮਰਨ ਕਰਦੇ ਨੇ?
ਸਾਰੇ ਤਾਂ ਨਹੀਂ ਕਰਦੇ।
ਸਾਰੇ ਨਹੀਂ।
ਹੂੰ
ਜੇ ਮੈਂ ਤੁਹਾਨੂੰ ਕਹਾਂ ਤੁਹਾਡੇ ਦੇਸ਼ 'ਚ ਸਾਰੇ ਹੀ ਸਿਮਰਨ ਕਰਦੇ ਨੇ, ਕੀ ਗੁਰਮੁਖ, ਕੀ ਮਨਮੁਖ, ਕੀ ਚੋਰ, ਕੀ ਸਾਧ, ਦੁਨੀਆ ਤੇ ਇੱਕ ਵੀ ਐਸਾ ਮਨੁੱਖ ਨਹੀਂ ਜਿਹੜਾ ਸਿਮਰਨ ਨਹੀਂ ਕਰਦਾ।
ਹੂੰ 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 ਹੂੰ
ਨਾਮ ਜਪਦਾ ਕੋਈ ਵਿਰਲਾ ਵਿਰਲਾ ਹੈ।
ਹੂੰ
ਨਾਮ ਜਪਣ ਦਾ ਮਤਲਬ ਨਾਮ ਵਰਗਾ ਹੋ ਜਾਣਾ, ਪਰ ਸਿਮਰਨ ਸਾਰੇ ਕਰਦੇ ਨੇ।
ਹੂੰ ਸਿਮਰਨ ਸਾਰੇ ਦਾ। ਇਹ ਆਪਾਂ ਇੱਥੇ ਥੋੜ੍ਹਾ ਜਿਹਾ ਸਮਾਂ ਹੋ ਗਿਆ ਬ੍ਰੇਕ ਦਾ, ਇੱਥੇ ਆਪਾਂ ਬ੍ਰੇਕ ਤੋਂ ਬਾਅਦ ਸਿਮਰਨ ਵਾਲਾ ਜਿਹੜਾ ਟੌਪਿਕ ਆ ਉਹ ਜਾਰੀ ਰੱਖਾਂਗੇ।
ਠੀਕ ਹੈ ਜੀ।
ਮਿਲਦੇ ਹਾਂ ਬ੍ਰੇਕ ਤੋਂ ਬਾਅਦ।